ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ, ਮੇਰੀ ਇਸ ਕਿਤਾਬ ਦੇ ਵਿੱਚੋਂ ਅੱਜ ਅਗਲੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਨਸਾਫ ਦਾ ਤਰਾਜੂ। ਭਾਰਤ ਦੇਸ਼ ਜਾਤ ਪਾਤ ਦੀ ਇਨਸਾਨੀਅਤ ਵਿਰੋਧੀ ਵੰਡ ਕਾਰਨ ਬਹੁਤ ਕਮਜ਼ੋਰ ਹੋ ਗਿਆ ਸੀ। ਇੱਕ ਇਸ਼ਟ ਨਾ ਹੋਣ ਕਰਕੇ ਧਾਰਮਿਕ ਪੱਖੋਂ ਵੀ ਆਪਸੀ ਕੋਈ ਸਾਂਝ ਨਹੀਂ ਸੀ। ਵਿਖਾਵੇ ਵਾਲੇ ਕਰਮ ਕਾਂਡ ਅਤੇ ਮੰਤਰ ਜਾਪ ਬਹੁਤ ਕੀਤੇ ਜਾ ਰਹੇ ਸਨ। ਆਪਣੇ ਲੋਕਾਂ ਨੂੰ ਸਿਆਣਪ ਅਤੇ ਬਹਾਦਰੀ ਪ੍ਰਦਾਨ ਕਰਨ ਵਾਲਾ ਕੋਈ ਕਾਰਜ ਨਹੀਂ ਹੋ ਰਿਹਾ ਸੀ। ਇੱਥੋਂ ਦੇ ਰਾਜੇ ਛੋਟੇ-ਛੋਟੇ ਟੁਕੜਿਆਂ ਵਿੱਚ, ਇਲਾਕਿਆਂ ਵਿੱਚ ਵੰਡੇ ਹੋਏ ਸਨ। ਆਪਸੀ ਜੰਗ ਵਿੱਚ ਬੇਅੰਤ ਖੂਨ ਖਰਾਬਾ ਕਰਾਉਂਦੇ ਸਨ। ਸਾਰੇ ਭਾਰਤ ਵਿੱਚ ਏਕਤਾ ਔਰ ਅਖੰਡਤਾ ਵਾਲਾ ਕੋਈ ਅਸੂਲ ਕਾਨੂੰਨ ਨਹੀਂ ਸੀ। ਰਾਜੇ ਐਸ਼ ਪ੍ਰਸਤੀ ਵਿੱਚ ਮਸਤ ਸਨ। ਪੁਜਾਰੀਆਂ ਲਈ ਮੰਦਰ ਹੀ ਸੁਰਗ ਦੇ ਨਜ਼ਾਰਿਆਂ ਤੋਂ ਵੱਧ ਸਨ। ਸੋਮ ਰਸ ਅਤੇ ਦੇਵਦਾਸੀਆਂ ਹਰ ਵੱਡੇ ਮੰਦਰ ਵਿੱਚ ਮੌਜੂਦ ਸਨ। ਅਜਿਹੀ ਮੰਦੀ ਹਾਲਤ ਵਿੱਚ ਆਮ ਜਨਤਾ ਦਾ ਤਾਂ ਰੱਬ ਹੀ ਰਾਖਾ ਆਖਿਆ ਜਾ ਸਕਦਾ ਹੈ। ਇਸਲਾਮੀ ਦੇਸ਼ਾਂ ਵੱਲੋਂ ਜਿਹੜਾ ਵੀ ਫੌਜਾਂ ਲੈ ਕੇ ਆਇਆ, ਮਾਰੋ ਮਾਰ ਕਰਦਾ, ਲੋਕਾਂ ਨੂੰ ਲੁੱਟਦਾ ਤੇ ਲਤਾੜਦਾ ਫਿਰਦਾ। ਉਹਨਾਂ ਦਾ ਰਾਹ ਰੋਕਣ ਵਾਲਾ ਇੱਥੇ ਕੋਈ ਨਹੀਂ ਸੀ। ਕੁਝ ਹਮਲਾਵਰ ਲੁੱਟ ਦਾ ਮਾਲ ਲੈ ਕੇ ਵਾਪਸ ਪਰਤ ਜਾਂਦੇ ਸਨ। ਕਈਆਂ ਨੇ ਤਾਂ ਸਦਾ ਲਈ ਇੱਥੇ ਹੀ ਝੰਡੇ ਗੱਡ ਦਿੱਤੇ। ਭਾਰਤ 'ਤੇ ਰਾਜ ਕਰਨ ਵਾਲੇ ਰਾਜਿਆਂ ਵਿੱਚੋਂ ਬਾਦਸ਼ਾਹ ਅਕਬਰ ਦਾ ਸਮਾਂ ਬਹੁਤ ਟਿਕਾਊ ਵਾਲਾ, ਸਦਭਾਵਨਾ ਵਾਲਾ ਮੰਨਿਆ ਜਾਂਦਾ ਹੈ। ਸਾਰੇ ਇਤਿਹਾਸਕਾਰਾਂ ਨੇ ਅਕਬਰ ਦੀ ਬਹੁਤ ਸੋਭਾ ਕੀਤੀ ਹੈ। ਅਕਬਰ ਤੋਂ ਪਹਿਲਾਂ ਹੋ ਗੁਜ਼ਰਿਆ ਇੱਕ ਮਹਾਨ ਸਪੂਤ ਸ਼ੇਰ ਸ਼ਾਹ ਸੂਰੀ ਆਪਣੇ 5 ਕੁ ਸਾਲ ਦੇ ਸੀਮਿਤ ਸਮੇਂ ਵਿੱਚ ਹੀ ਆਪਣੀਆਂ ਅਮਿੱਟ ਯਾਦਾਂ ਛੱਡ ਗਿਆ। ਅਕਬਰ ਦੇ ਪਿਤਾ ਹਿਮਾਯੂੰ ਨੂੰ ਸ਼ੇਰ ਸ਼ਾਹ ਨੇ 17 ਮਈ 1540 ਨੂੰ ਕਰਾਰੀ ਹਾਰ ਦੇ ਕੇ ਭਾਰਤ ਵਿੱਚੋਂ ਕੱਢ ਦਿੱਤਾ ਸੀ। ਸ਼ੇਰ ਸ਼ਾਹ ਖੁਦ ਬਾਦਸ਼ਾਹ ਬਣ ਗਿਆ ਸੀ। ਅਫਸੋਸ ਕਿ ਇਸ ਸ਼ੇਰ ਮਰਦ ਦੀ ਉਮਰ ਨੇ ਇਹਦਾ ਸਾਥ ਨਾ ਦਿੱਤਾ। ਸੰਨ 1545 ਵਿੱਚ ਇਹ ਕਾਲਵਸ ਹੋ ਗਿਆ। ਕਈ ਇਤਿਹਾਸਕਾਰਾਂ ਨੇ ਗੁਰਬਾਣੀ ਵਿੱਚ ਆਏ ਬਚਨਾਂ ਨੂੰ, ਜਿਹੜੇ ਕਿ 723 ਪੰਨੇ ਤੇ ਨੇ, ਆਵਣ 78 ਜਾਣ 97 ਹੋਰ ਭੀ ਉੱਠਸੀ ਮਰਦ ਕਾ ਚੇਲਾ, ਸ਼ੇਰ ਸ਼ਾਹ ਸੂਰੀ ਨਾਲ ਇਹ ਸੰਬੰਧਿਤ ਕੀਤਾ ਹੈ ਸ਼ਬਦ। ਹੋ ਸਕਦਾ ਹੈ ਕਿ ਆਪਣੇ ਪ੍ਰਚਾਰ ਦੌਰਿਆਂ ਵਕਤ ਬੰਗਾਲ ਵਿੱਚ ਗੁਰੂ ਨਾਨਕ ਸਾਹਿਬ ਅਤੇ ਸ਼ੇਰ ਸ਼ਾਹ ਸੂਰੀ ਦੀ ਮੁਲਾਕਾਤ ਹੋਈ ਹੋਵੇ। ਉਹਨਾਂ ਨੇ ਸ਼ੇਰ ਸ਼ਾਹ ਦੀ ਸਿਆਣਪ ਅਤੇ ਬਹਾਦਰੀ ਮਹਿਸੂਸ ਕਰਕੇ ਇਸ ਤਰ੍ਹਾਂ ਸੋਚਿਆ ਹੋਵੇ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸ਼ੇਰ ਸ਼ਾਹ ਇੱਕ ਸ਼ੇਰ ਮਰਦ ਸੀ ਤੇ ਸਾਰੇ ਇਨਸਾਨਾਂ ਨੂੰ ਬਰਾਬਰ ਅਧਿਕਾਰ ਦਿੰਦਾ ਸੀ।
ਸ਼ੇਰ ਸ਼ਾਹ ਵੱਲੋਂ ਕੀਤੇ ਗਏ ਇਨਸਾਫ ਦੀ ਝਲਕ ਖੁਲਾਸਤ ਤਵਾਰੀਖ ਨਾਮੀ ਪੁਸਤਕ ਵਿੱਚ ਸੁਜਾਨ ਰਾਏ ਭੰਡਾਰੀ ਨੇ ਅੰਕਿਤ ਕੀਤੀ ਹੈ। ਇੱਥੇ ਧਿਆਨ ਰੱਖਣਾ, ਇਹ ਸਾਰੇ ਕੰਮ ਕਰਨ ਵਾਲਾ ਇੱਕ ਮੁਸਲਮਾਨ ਹੈ ਤੇ ਉਹਦੇ ਬਾਰੇ ਲਿਖਣ ਵਾਲਾ ਇੱਕ ਹਿੰਦੂ ਵਿਦਵਾਨ ਹੈ। ਸੁਜਾਨ ਰਾਏ ਭੰਡਾਰੀ, ਜੋ ਰੌਂਗਟੇ ਖੜ੍ਹੇ ਕਰਨ ਵਾਲੀ ਹੈ। ਇੱਕ ਦਿਨ ਬਾਦਸ਼ਾਹ ਸ਼ੇਰ ਸ਼ਾਹ ਦਾ ਬੇਟਾ ਆਦਿਲ ਖਾਨ ਹਾਥੀ ਤੇ ਸਵਾਰ ਹੋ ਕੇ ਆਪਣੇ ਸੇਵਕਾਂ ਸਮੇਤ ਦਿੱਲੀ ਦੀਆਂ ਗਲੀਆਂ ਵਿੱਚੋਂ ਦੀ ਲੰਘ ਰਿਹਾ ਸੀ। ਰਸਤੇ ਵਿੱਚ ਛੋਟੀ ਜਿਹੀ ਕੰਧ ਦੇ ਉੱਪਰੋਂ ਦੀ ਵੇਖਿਆ, ਅੰਦਰ ਇੱਕ ਅਤੀ ਖੂਬਸੂਰਤ ਜੁਆਨ ਔਰਤ ਇਸ਼ਨਾਨ ਕਰਦੀ ਉਸ ਨੂੰ ਦਿਸ ਪਈ। ਆਦਿਲ ਖਾਨ ਨੇ ਆਪਣਾ ਹਾਥੀ ਰੁਕਵਾ ਲਿਆ। ਕੁਝ ਮਸ਼ਕਰੀਆਂ ਦੇ ਮਜ਼ਾਕਾਂ ਦੇ ਬੋਲ ਬੋਲੇ। ਫਿਰ ਇੱਕ ਪਾਨ ਬੀੜਾ ਨਹਾ ਰਹੀ ਔਰਤ ਉੱਤੇ ਸੁੱਟ ਦਿੱਤਾ। ਜਦੋਂ ਉਸ ਔਰਤ ਦਾ ਧਿਆਨ ਉੱਪਰ ਗਿਆ ਤਾਂ ਹਾਥੀ ਤੇ ਬੈਠਾ ਰਾਜਕੁਮਾਰ ਉਸ ਵੱਲ ਵਾਸ਼ਨਾਗ੍ਰਸਤ ਭੁੱਖੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। ਉਹ ਔਰਤ ਮਾਨੋ ਸ਼ਰਮ ਦੀ ਮਾਰੀ ਗਰਕ ਹੋ ਗਈ। ਸਾਰਾ ਸਰੀਰ ਉਸ ਦਾ ਕੰਬਣ ਲੱਗ ਪਿਆ। ਜੋ ਕੱਪੜਾ ਛੇਤੀ ਚੁੱਕ ਸਕਦੀ ਸੀ, ਆਪਣੇ ਜਿਸਮ ਤੇ ਲਪੇਟ ਕੇ ਥਾਂਏ ਬੈਠ ਗਈ। ਮਾਨੋ ਭਰੀ ਸਭਾ ਵਿੱਚ ਦਰੋਪਦੀ ਬੇਆਬਰੂ ਕਰ ਦਿੱਤੀ ਗਈ ਸੀ। ਰਾਜਕੁਮਾਰ ਆਦਲ ਖਨਮਸਤੀਆਂ ਕਰਦਾ, ਅਸ਼ਲੀਲ ਬਚਨ ਬੋਲਦਾ ਅੱਗੇ ਨਿਕਲ ਗਿਆ। ਇਸ ਵਿਆਕੁਲ ਬੀਬੀ ਨੇ ਘਰ ਆਏ ਪਤੀ ਨੂੰ ਸਾਰੀ ਹੋਈ ਬੀਤੀ ਰੋ ਰੋ ਕੇ ਕਹਿ ਸੁਣਾਈ। ਨਾਲ ਹੀ ਆਪਣਾ ਫੈਸਲਾ ਦੱਸਿਆ ਕਿ ਮੈਂ ਹੁਣ ਜਿਉ ਨਹੀਂ ਸਕਦੀ, ਜਿੰਨੀ ਛੇਤੀ ਹੋ ਸਕੇ ਮੈਂ ਮਰ ਜਾਵਾਂਗੀ, ਆਤਮ ਹੱਤਿਆ ਕਰ ਲਵਾਂਗੀ। ਉਸ ਬੀਬੀ ਦਾ ਪਤੀ ਸਾਰੀ ਘਟਨਾ ਸੁਣ ਕੇ ਇੱਕ ਵਾਰੀ ਤਾਂ ਸੁੰਨ ਜਿਹਾ ਹੋ ਗਿਆ। ਦੇਸ਼ ਦੇ ਬਾਦਸ਼ਾਹ ਦਾ ਪੁੱਤਰ, ਉਸ ਦੇ ਵਿਰੁੱਧ ਸ਼ਿਕਾਇਤ ਕਿੱਥੇ ਕੀਤੀ ਜਾ ਸਕਦੀ ਹੈ? ਕੌਣ ਸੁਣੇਗਾ ਸਾਡੀ ਸ਼ਿਕਾਇਤ? ਫਿਰ ਵੀ ਉਸਨੇ ਹਿੰਮਤ ਨਾ ਹਾਰੀ। ਜੇ ਹੋਰ ਕੋਈ ਚਾਰਾ ਨਾ ਚੱਲਿਆ ਤਾਂ ਮੈਂ ਵੀ ਤੇਰੇ ਨਾਲ ਹੀ ਜੀਵਨ ਲੀਲਾ ਸਮਾਪਤ ਕਰ ਲਵਾਂਗਾ, ਪਰ ਮੈਨੂੰ ਆਖਰੀ ਚਾਰਾ ਕਰਕੇ ਵੇਖ ਲੈਣ ਦੇ। ਅਗਲੇ ਦਿਨ ਸਵੇਰੇ ਜਲਦੀ ਬਾਦਸ਼ਾਹ ਸ਼ੇਰ ਸ਼ਾਹ ਅੱਗੇ ਫਰਿਆਦੀ ਬਣ ਕੇ ਕਤਾਰ ਵਿੱਚ ਖੜ੍ਹਾ ਹੋ ਗਿਆ। ਰਾਜਾ ਮਿੱਥੇ ਵਕਤ ਤੇ ਦੁਖਿਆਰੇ ਲੋਕਾਂ ਦੀਆਂ ਫਰਿਆਦਾਂ ਸੁਣਨ ਬੈਠ ਗਿਆ। ਵਾਰੀ ਆਉਣ ਤੇ ਇਸ ਨੌਜਵਾਨ ਨੂੰ ਅੰਦਰ ਬੁਲਾਇਆ। ਇਸ ਨੇ ਰੋ ਰੋ ਕੇ ਸਾਰੀ ਘਟਨਾ ਕਹਿ ਸੁਣਾਈ। ਸੂਰੀ ਨੇ ਤੁਰੰਤ ਪੜਤਾਲ ਦਾ ਹੁਕਮ ਦਿੱਤਾ ਤੇ ਨੌਜਵਾਨ ਨੂੰ ਅਗਲੇ ਦਿਨ ਬੁਲਾਇਆ। ਸਾਰੀ ਪੜਤਾਲ ਕਰਕੇ ਅਫਸਰ ਨੇ ਸ਼ੇਰ ਸ਼ਾਹ ਅੱਗੇ ਰੱਖ ਦਿੱਤੀ ਤੇ ਸੰਬੰਧਿਤ ਬੰਦੇ ਨੂੰ ਫਿਰ ਬੁਲਾ ਲਿਆ। ਸ਼ੇਰ ਸ਼ਾਹ ਨੇ ਫੈਸਲਾ ਸੁਣਾਇਆ, ਤੇਰੇ ਵੱਲੋਂ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ।
ਸੱਚਮੁੱਚ ਹੀ ਤੇਰੇ ਨਾਲ ਅਤੇ ਤੇਰੀ ਪਤਨੀ ਨਾਲ ਆਦਿਲ ਖਾਨ ਨੇ ਅਤਿਅੰਤ ਘਿਰਣਾਯੋਗ ਮੰਦਾ ਵਿਹਾਰ ਕੀਤਾ ਹੈ। ਇੱਕ ਬਾਦਸ਼ਾਹ ਦੇ ਪੁੱਤਰ ਵੱਲੋਂ ਇਸ ਤਰ੍ਹਾਂ ਕੀਤਾ ਜਾਣਾ ਬਹੁਤ ਹੀ ਸ਼ਰਮਨਾਕ ਹੈ। ਕੱਲ੍ਹ ਦੁਪਹਿਰ ਨੂੰ ਤੂੰ ਸਰਕਾਰੀ ਹਾਥੀ 'ਤੇ ਸਵਾਰ ਹੋਵੇਂਗਾ। ਆਦਿਲ ਖਾਨ ਦੀ ਪਤਨੀ, ਜੋ ਕਿ ਮੇਰੀ ਨੂੰਹ ਹੈ, ਉਸੇ ਤਰ੍ਹਾਂ ਬਸਤਰਹੀਣ ਹੋਵੇਗੀ। ਤੂੰ ਹਾਥੀ 'ਤੇ ਬੈਠਾ ਉਸ ਦੇ ਨੰਗੇ ਜਿਸਮ ਨੂੰ ਵੇਖ ਕੇ ਪਾਨਾਂ ਦਾ ਬੀੜਾ ਉਸ 'ਤੇ ਸੁੱਟ ਦੇਵੀਂ। ਆਦਿਲ ਖਾਨ ਖੁਦ ਇਹ ਇਨਸਾਫ ਸਾਹਮਣੇ ਖਲੋ ਕੇ ਵੇਖੇਗਾ। ਸ਼ੇਰ ਸ਼ਾਹ ਨੇ ਆਪਣੇ ਵੱਡੇ ਅਫਸਰ ਨੂੰ ਕਹਿ ਕੇ ਸਾਰਾ ਪ੍ਰਬੰਧ ਕਰਨ ਲਈ ਆਖਿਆ। ਉਧਰ ਆਦਿਲ ਖਾਨ ਨੂੰ ਜਦੋਂ ਦੱਸਿਆ ਗਿਆ, ਉਹ ਧਾਹਾਂ ਮਾਰ-ਮਾਰ ਰੋਇਆ। ਪਿਤਾ ਨੂੰ ਮਿਲਣ ਦੀ ਆਗਿਆ ਮੰਗੀ। ਸਜ਼ਾ ਭੁਗਤਣ ਤੋਂ ਪਹਿਲਾਂ ਪਿਤਾ ਨੇ ਮਿਲਣ ਤੋਂ ਨਾਂਹ ਕਰ ਦਿੱਤੀ। ਉਧਰ ਸੰਬੰਧਿਤ ਨੌਜਵਾਨ ਅਤੇ ਉਸ ਦੀ ਪਤਨੀ ਬੇਚੈਨ ਹੋ ਗਏ। ਇੱਧਰ ਆਦਿਲ ਖਾਨ ਦੀ ਬੇਗਮ ਤੜਫ ਰਹੀ ਸੀ, ਰੋ ਰਹੀ ਸੀ। ਮਿੱਥੇ ਸਮੇਂ 'ਤੇ ਹਾਥੀ ਆ ਗਿਆ। ਆਦਿਲ ਖਾਨ ਨੂੰ ਬੰਨ੍ਹ ਕੇ ਲਿਆਂਦਾ ਗਿਆ। ਲੋਕਾਂ ਦੀ ਵੱਡੀ ਭੀੜ ਇਕੱਠੀ ਹੋ ਗਈ। ਹਿੰਦੂ, ਮੁਸਲਮਾਨ ਬਜ਼ੁਰਗਾਂ ਨੇ ਵਿਚਕਾਰਲਾ ਰਾਹ ਕੱਢਣ ਦੇ ਉਪਰਾਲੇ ਆਰੰਭੇ। ਆਦਿਲ ਖਾਨ ਨੇ ਸਾਰਿਆਂ ਅੱਗੇ ਤਰਲੇ ਕੀਤੇ। ਉਸ ਦੀ ਪਤਨੀ ਨੇ ਰੋ ਰੋ ਕੇ ਬੁਰਾ ਹਾਲ ਕਰ ਲਿਆ। ਸੰਬੰਧਿਤ ਨੌਜਵਾਨ ਤੇ ਉਸ ਦੀ ਪਤਨੀ ਵੀ ਬਹੁਤ ਪਰੇਸ਼ਾਨ ਸਨ, ਰੋ ਰਹੇ ਸਨ। ਆਖਰ ਬਜ਼ੁਰਗਾਂ ਦੇ ਵਿੱਚ ਪੈਣ 'ਤੇ ਆਦਿਲ ਖਾਨ ਪੀੜਤ ਬੀਬੀ ਦੇ ਘਰ ਲਿਆਂਦਾ ਗਿਆ। ਭਰੇ ਇਕੱਠ ਵਿੱਚ ਆਪਣੀ ਦਸਤਾਰ ਉਤਾਰ ਕੇ ਚਰਨਾਂ 'ਤੇ ਰੱਖੀ। ਭੈਣ ਆਖ ਕੇ ਖਿਮਾ ਕਰਨ ਲਈ ਅਰਜ਼ ਕੀਤੀ। ਇਸ ਬੀਬੀ ਦੇ ਪਤੀ ਤੋਂ, ਸਾਰੇ ਪਰਿਵਾਰ ਤੋਂ ਅਤੇ ਨਾਲ ਆਏ ਬਜ਼ੁਰਗਾਂ ਤੋਂ ਹੱਥ ਜੋੜ ਕੇ ਨੀਵੀਂ ਪਾ ਕੇ ਮਾਫੀ ਮੰਗੀ। ਅੱਗੇ ਲਈ ਨੇਕ ਚੱਲਣੀ ਲਈ ਸਾਰਿਆਂ ਨੂੰ ਵਿਸ਼ਵਾਸ ਦਿਵਾਇਆ। ਉਪਰੰਤ ਸਾਰੇ ਇਕੱਠੇ ਹੋ ਕੇ ਬਾਦਸ਼ਾਹ ਕੋਲ ਗਏ। ਸਾਰੀ ਗੱਲਬਾਤ ਕਹਿ ਸੁਣਾਈ। ਸਾਰਿਆਂ ਦੀ ਸਹਿਮਤੀ ਲੈ ਕੇ ਸ਼ੇਰ ਸ਼ਾਹ ਨੇ ਆਪਣੇ ਪੁੱਤਰ ਨੂੰ ਨੇੜੇ ਆਉਣ ਦੀ ਇਜਾਜ਼ਤ ਦਿੱਤੀ। ਉਸ ਨੂੰ ਫਿਰ ਪਿਆਰ ਨਾਲ ਸਮਝਾਇਆ ਕਿ ਪੁੱਤਰਾ, ਜੇ ਪਿਓ ਦੇਸ਼ ਦਾ ਰਾਜਾ ਹੋਵੇ ਤਾਂ ਪੁੱਤਰਾਂ ਨੂੰ ਚਾਹੀਦਾ ਹੈ ਕਿ ਉਹ ਆਮ ਇਨਸਾਨਾਂ ਨਾਲੋਂ ਵੀ ਜ਼ਿਆਦਾ ਨੇਕ ਤੇ ਵੱਧ ਨਿਮਰ ਸੁਭਾਅ ਵਾਲਾ ਹੋਣਾ ਚਾਹੀਦਾ ਹੈ। ਰਾਜ ਕਰਨ ਵਾਲੀ ਧਿਰ ਆਪਣੇ ਲੋਕਾਂ ਦੀ ਹਰ ਪੱਖੋਂ ਰੱਖਿਆ ਕਰਨ ਵਾਲੀ ਹੋਣੀ ਚਾਹੀਦੀ ਹੈ। ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ, ਫਿਰ ਖੇਤ ਉਜੜਿਆ ਹੀ ਸਮਝੋ। ਜੇਕਰ ਸਰਕਾਰਾਂ ਹੀ ਆਪਣੇ ਨਾਗਰਿਕਾਂ ਤੋਂ ਜ਼ੋਰ ਜ਼ਬਰ ਕਰਨ ਲੱਗ ਪੈਣ, ਫਿਰ ਦੇਸ਼ ਬਰਬਾਦ ਹੋਇਆ ਹੀ ਸਮਝੋ। ਜੇ ਤੁਹਾਡਾ ਸਤਿਕਾਰ ਲੋਕਾਂ ਦੇ ਮਨਾਂ 'ਚ ਨਾ ਰਿਹਾ, ਫਿਰ ਆਪਣਾ ਰਾਜ ਵੀ ਬਰਬਾਦ ਹੋਇਆ ਹੀ ਸਮਝੋ। ਦੁਬਾਰਾ ਅਜਿਹੀ ਹਰਕਤ ਕਦੇ ਨਹੀਂ ਹੋਣੀ ਚਾਹੀਦੀ।
ਗੁਰੂ ਪਾਤਸ਼ਾਹ ਦਾ ਇੱਕ ਸ਼ਬਦ ਹੈ ਗੁਰਬਾਣੀ ਦੇ ਵਿੱਚ, ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੈ ਵਾਜ, ਨਾਰਦ ਨਾਚੈ ਕਲ ਕਾ ਭਾਉ, ਜਤੀ ਸਤੀ ਕੈ ਰਾਖੈ ਪਾਉ। ਨਾਨਕ ਨਾਮ ਵਿਟੋਂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਰਹਾਉ। ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਜੇ ਸੋ ਵਰਿਆਂ ਜੀਵਨ ਖਾਣ, ਖਸਮ ਪਛਾਣੈ ਸੋ ਦਿਨ ਪਰਵਾਣ। ਦਰਸ਼ਨ ਦੇਖਿਐ ਦਇਆ ਨ ਹੋਏ, ਲਏ ਦਿੱਤੇ ਬਿਨ ਰਹੈ ਨ ਕੋਏ। ਰਾਜਾ ਨਿਉ ਕਰੇ ਹੱਥ ਹੋਏ, ਕਹੈ ਖੁਦਾਏ ਨ ਮਾਨੈ ਕੋਏ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਹ ਪਾਵੈ ਮਾਣ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਹ ਪਾਵੈ ਮਾਣ।
ਪੰਨਾ 350। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।